ਤਾਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਜਿਹੜਾ ਕਿ ਹਾਦਸਾ ਜਿਹੜਾ ਵਾਪਰਿਆ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਦੇ ਉੱਪਰ, ਜਿਹੜੇ ਵਹੀਕਲ ਨੇ ਉਹ ਭਿੜੇ ਨੇ, ਕਿਉਂਕਿ ਧੁੰਦ ਅੱਜ ਸਵੇਰ ਤੋਂ ਹੀ ਬਹੁਤ ਜ਼ਿਆਦਾ ਸੀ, ਜਿਸ ਦਾ ਕਹਿਰ ਕੇ ਦੇਖਣ ਨੂੰ ਮਿਲਿਆ। ਤੇ ਉਸ ਹਾਦਸੇ ਦੀ ਇਹ ਜਿਹੜੀ ਵੀਡੀਓ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜੋ ਕਿ ਅੱਜ ਸਵੇਰੇ ਐਤਵਾਰ ਦੀ ਜਿਹੜੀ ਮਾਰਨਿੰਗ ਸੀ, ਉਸ ਮਾਰਨਿੰਗ ਦੇ ਵਿੱਚ ਇਹ ਹਾਦਸਾ ਹੋਇਆ। ਗੱਡੀਆਂ ਭਿੜੀਆਂ ਤੇ ਕਈ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਸੋ ਵੀਡੀਓ ਤੁਹਾਨੂੰ ਦਿਖਾਈ ਤੇ ਹੁਣ ਜਿਹੜਾ ਇਹ ਤਮਾਮ ਜਿਹੜੇ ਵਰਕਰ ਨੇ, ਸਮਾਜ ਸੇਵੀ, ਜਿਹੜੇ ਲੋਕਾਂ ਨੂੰ ਹਾਦਸਿਆਂ ਦੇ ਵਿੱਚ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਬਚਾਉਂਦੇ ਨੇ। ਸਹਾਰਾ ਸੰਗਤ ਸੁਸਾਇਟੀ ਹੈ ਇਹ, ਰੂਰਲ ਇਲਾਕੇ ਦੇ ਵਿੱਚ ਜਿਹੜੇ ਹਾਦਸੇ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜਾ ਜ਼ਖਮੀਆਂ ਨੂੰ ਚੱਕਣ ਦਾ ਕੰਮ ਕਰਦੀ ਹੈ। ਤੇ ਇਹ ਉਹ ਜਾਂਬਾਜ਼ ਲੋਕ ਨੇ ਜਿਹੜੇ ਹਨੇਰੇ ਰਾਤ ਬਰਾਤੇ ਨਹੀਂ ਦੇਖਦੇ ਤੇ ਲੋਕਾਂ ਨੂੰ ਚੱਕਣ ਦੇ ਲਈ ਮੌਕੇ ਤੇ ਪਹੁੰਚਦੇ ਨੇ। ਸੋ ਸਿਕੰਦਰ ਨੇ ਸਾਡੇ ਨਾਲ ਗੱਲਬਾਤ ਕਰਦੇ ਆ। ਸਿਕੰਦਰ ਜੀ, ਅੱਜ ਦੱਸਿਆ ਜਾ ਰਿਹਾ ਹਾਦਸੇ ਕਾਫੀ ਜਿਹੜੇ ਸਵੇਰੇ ਹੋਏ ਆ, 2 ਤੋਂ 3 ਹਾਦਸੇ ਜਿਹੜੇ ਦੱਸੇ ਜਾ ਰਹੇ ਆ, ਕੀ ਪੂਰੀ ਗੱਲਬਾਤ ਹੈ, ਤੁਸੀਂ ਮੌਕੇ ਤੇ ਗਏ?
ਹਾਂਜੀ ਸਰ। ਸਰ ਦੇਖੋ ਜੀ, ਮੈਂ ਮੌਸਮ ਦੇ ਹਿਸਾਬ ਨਾਲ ਅੱਜ ਸਰਦੀ ਦੀ ਪਹਿਲੀ ਧੁੰਦ ਪਈ ਹੈਗੀ। ਇਹ ਧੁੰਦ ਦੇ ਵਿੱਚ ਅੱਜ ਸਵੇਰ ਤੋਂ ਹੀ ਮੰਨ ਲਓ ਵੀ ਮੰਦਭਾਗੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ। ਖਬਰਾਂ ਇਦਾਂ ਆਈਆਂ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਆਪਾਂ ਜਿਹੜਾ ਹਾਈਵੇ ਹੈ, ਇਹ ਆਪਾਂ ਕਵਰ ਕਰਿਆ ਹੋਇਆਗਾ। ਸਵੇਰ 9 ਵਜੇ ਤੋਂ ਕਰੀਬ ਹਾਦਸਿਆਂ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ, ਜਿੱਦਾਂ ਦੋ ਘੋੜਿਆਂ ਦੀ ਟੱਕਰ ਮਿਲੀ, ਫਿਰ ਇੱਕ ਘੋੜੇ ਦੇ ਵਿੱਚ ਇੱਕ ਰਿਟਸ ਗੱਡੀ ਮਿਲੀ, ਫਿਰ ਦੋ ਆਪਸ 'ਚ ਗੱਡੀਆਂ ਦੀ ਟੱਕਰ ਮਿਲੀ। ਇਸ ਤਰ੍ਹਾਂ ਦੀਆਂ ਤਿੰਨ ਚਾਰ ਖਬਰਾਂ ਜੋ ਬਹੁਤ ਮੰਦਭਾਗੀਆਂ ਖਬਰਾਂ ਆਈਆਂ ਜੀ।
ਕਿੰਨੇ ਕੁ ਲੋਕ ਨੇ ਜਿਹੜੇ ਜ਼ਖਮੀ ਹੋਏ ਨੇ?
7 ਤੋਂ 8 ਨੌਜਵਾਨ ਜਿਹੜੇ ਆਪਾਂ ਕਹਿ ਦਈਏ ਜੀ ਜ਼ਖਮੀ ਹੈਗੇ ਜੀ।
ਅੱਛਾ, ਤੇ ਇਸ ਤੋਂ ਇਲਾਵਾ ਜਿਹੜਾ ਨੁਕਸਾਨ ਵਹੀਕਲਾਂ ਦਾ ਵੀ ਦੇਖਣ ਨੂੰ ਮਿਲਿਆ?
ਵਹੀਕਲਾਂ ਦਾ ਨੁਕਸਾਨ ਹੈਗਾ ਜੀ, ਕਾਫੀ ਨੁਕਸਾਨ ਹੈਗਾ। ਦੋ ਗੱਡੀਆਂ ਪੂਰੇ ਮੇਜਰ ਆਪਸ 'ਚ ਗੱਡੀਆਂ ਦੀ ਟੱਕਰ ਹੋਈ ਹੈ, ਉਹ ਮੇਜਰ ਟੱਕਰ ਹੋਈ ਹੈਗੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ।
ਗੱਲ ਕਰੀਏ ਤਾਂ ਆਪਾਂ ਜਿਹੜਾ ਕਾਰਨ ਕੀ ਦੱਸਿਆ ਜਾ ਰਿਹਾ ਜਿਹੜੇ ਹਾਦਸੇ 3 ਤੋਂ 4 ਹੋਏ?
ਦੇਖੋ ਸਰ, ਜਿਹੜੇ ਹਾਦਸੇ ਹੋਏ ਆ ਇਹਨਾਂ ਦਾ ਮੇਨ ਕਾਰਨ ਤਾਂ ਧੁੰਦ ਆ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀਏ ਕਿ ਮੌਸਮ ਬਦਲਿਆਗਾ ਤੇ ਧੁੰਦ ਪੈਣੀ ਸਟਾਰਟ ਹੋਈ ਹੈ। ਇਹ ਧੁੰਦ ਦੇ ਕਾਰਨ ਵਹੀਕਲ ਅੱਗੇ ਜਾਂਦਾ ਨਹੀਂ ਦਿਸਿਆ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਧੁੰਦ ਸੀਗੀ, ਉਹਦੇ ਕਾਰਨ ਹਾਦਸੇ ਹੋਏ ਆ।
ਅੱਛਾ, ਗੱਲ ਕਰੀਏ ਤਾਂ ਜਿਵੇਂ ਤੁਸੀਂ ਜਿਵੇਂ ਗਏ ਹੋ ਮੌਕੇ ਤੇ, ਕਿੰਨੀਆਂ ਕੁ ਜਿਹੜੀਆਂ ਐਂਬੂਲੈਂਸਾਂ ਇਸ ਹਾਦਸਿਆਂ ਦੇ ਵਿੱਚ ਲੱਗੀਆਂ?
ਦੇਖੋ ਸਰ, ਪਹਿਲੀ ਕਾਲ ਮੈਨੂੰ ਪਈ ਸੀਗੀ, ਮੈਂ ਇਹਨੂੰ ਚਲਾ ਗਿਆ ਹਾਦਸੇ ਤੇ। ਮਗਰ ਇੱਕ ਕਾਲ ਆਈ ਆਪਾਂ ਨੂੰ ਕਿ ਜੱਸੀ ਟੋਲ ਪਲਾਜ਼ੇ ਤੇ ਐਕਸੀਡੈਂਟ ਹੋਇਆਗਾ, ਤਾਂ ਉੱਥੇ ਮੈਂ ਮੇਰੀ ਟੀਮ ਦਾ ਵਰਕਰ ਗਗਨਦੀਪ ਸਿੰਘ ਉਹਨਾਂ ਨੂੰ ਭੇਜਿਆ, ਉਹਨਾਂ ਨੂੰ ਕਾਲ ਪਾਈ ਇਹ, ਫਿਰ ਉਹ ਗਏ ਮੌਕੇ ਤੇ। ਮਗਰ ਮਸ਼ਾਣਾ ਵਿਖੇ ਐਕਸੀਡੈਂਟ ਹੋਇਆਗਾ, ਉਹ ਦੋ ਗੱਡੀਆਂ ਦੀ ਆਪਸ 'ਚ ਟੱਕਰ ਮਿਲੀ ਹੋਈ ਹੈਗੀ, ਤਾਂ ਉਹਦੇ ਵਿੱਚ 4 ਤੋਂ 5 ਜੋ ਨੌਜਵਾਨ ਜ਼ਖਮੀ ਸੀਗੇ, ਜੋ ਦੋਨੇ ਕਾਰਾਂ ਦੇ ਵਿੱਚ ਸਵਾਰ ਸੀ। ਤਾਂ ਉੱਥੇ ਮੇਰਾ ਟੀਮ ਵਰਕਰ ਸਤਨਾਮ ਸਿੰਘ ਉਹਨਾਂ ਨੂੰ ਭੇਜਿਆ, ਤਾਂ ਉਹਨਾਂ ਨੂੰ ਭੇਜਣ ਵੇਲੇ ਦਿੱਕਤ ਸਾਨੂੰ ਇਹ ਆ ਗਈ ਕਿ ਸਾਡੀ ਗੱਡੀ ਦਾ ਟਾਇਰ ਪਟ ਗਿਆ,
ਆਪ ਦਾ ਵੀ ਨੁਕਸਾਨ ਹੋਇਆ।
ਆਪ ਦਾ ਵੀ ਨੁਕਸਾਨ ਹੋ ਗਿਆ ਜੀ।
ਅੱਛਾ, ਫਿਰ ਇਹਨਾਂ ਨੂੰ ਕਿੱਥੇ ਕਿੱਥੇ ਜਿਹੜਾ ਦਾਖਲ ਕਰਵਾਇਆ ਗਿਆ ਤੇ ਪਤਾ ਲੱਗ ਸਕਿਆ ਇਹ ਕੌਣ ਲੋਕ, ਕਿੱਥੋਂ ਦੇ ਲੋਕ ਨੇ?
ਇਹਨਾਂ ਨੂੰ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਹੈਗਾ ਜੀ। ਹਾਂਜੀ, ਜੋ ਦੇਖੋ ਸਰ, ਜਿਹੜੀਆਂ ਦੋ ਕਾਰਾਂ ਭਿੜੀਆਂ ਗਈਆਂ ਮਸ਼ਾਣਾ ਵਿਖੇ, ਉਹ ਤੇ ਸਾਡੀ ਗੱਡੀ ਦਾ ਟਾਇਰ ਪਾਟਣ ਕਰਕੇ ਮੌਕੇ ਤੇ ਪਹੁੰਚ ਨਹੀਂ ਸਕੀ, ਥੋੜਾ ਲੇਟ ਹੋ ਗਈ। ਤਾਂ ਉਹਨੂੰ 108 ਦੀ ਕਾਲ, ਮੈਂ ਨਾਲ 108 ਤੇ ਕਾਲ ਪਾਈ ਹੋਈ ਸੀਗੀ ਤੇ ਉਹ 108 ਆ ਗਈ ਸੀ। ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਵੀਰੇ ਅਸੀਂ ਲੈ ਗਏ। ਤਾਂ ਉਹਨਾਂ ਦੇ ਮੰਨ ਲਓ 2-4 ਮਿੰਟਾਂ ਦੇ ਸੰਨ ਦੇ ਪਿੱਛੇ ਸਾਡੀਆਂ ਤਿੰਨ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਸੀਗੀਆਂ।
ਤਿੰਨ ਐਂਬੂਲੈਂਸਾਂ ਤੁਸੀਂ
ਤਿੰਨ ਐਂਬੂਲੈਂਸਾਂ ਮੌਕੇ ਤੇ, ਜਿਵੇਂ ਸਤਨਾਮ ਸਿੰਘ ਪਹੁੰਚ ਗਿਆ, ਗਗਨਦੀਪ ਸਿੰਘ ਪਹੁੰਚ ਗਿਆ ਤੇ ਮੈਂ ਮੌਕੇ ਤੇ ਪਹੁੰਚ ਗਿਆ ਸੀਗਾ। 2-4 ਮਿੰਟਾਂ ਦੇ ਸੰਨ ਤੇ ਅਸੀਂ ਵੀ ਮੌਕੇ ਤੇ ਪਹੁੰਚ ਗਏ।
ਅੱਛਾ, ਮੰਜ਼ਰ ਕਿਸ ਤਰ੍ਹਾਂ ਦਾ ਸੀ ਜਦੋਂ ਮੌਕੇ ਤੇ ਦੇਖਿਆ ਤੁਸੀਂ?
ਦੇਖੋ ਸਰ, ਮੰਜ਼ਰ ਤਾਂ ਇਹ ਸੀਗਾ ਵੀ ਸਵੇਰ ਤੋਂ ਅਸੀਂ ਐਮਰਜੈਂਸੀ ਦੇ ਵਿੱਚ ਅਸੀਂ ਗੱਡੀਆਂ ਫਾਸਟ ਲੈ ਕੇ ਗਏ, ਇਹ ਮਗਰ ਦੀ ਮਗਰ ਕਾਲ ਆ ਰਹੀ ਸੀਗੀ ਤੇ ਕੁਛ ਤਾਂ ਮੰਨ ਲਓ ਵੀ ਐਕਸੀਡੈਂਟ ਜ਼ਿਆਦਾ ਹੋਣ ਕਰਕੇ ਅਸੀਂ ਲੇਟ ਹੋ ਗਏ, ਕੁਛ ਟਾਇਰ ਪਾਟਣ ਦੀ ਦਿੱਕਤ ਆ ਗਈ। ਮੰਜ਼ਰ ਇਹ ਸੀ ਕਿ ਜਿਵੇਂ ਹੁਣ ਦੋ ਕਾਰਾਂ ਦੀ ਦਿੱਕਤ ਆਈ ਹੈਗੀ, ਐਕਸੀਡੈਂਟ ਹੋਇਆਗਾ, ਤਾਂ ਉਹਦੇ 'ਚ ਦੋ ਨੌਜਵਾਨ ਮੇਜਰ ਸੀ, ਜਿਨ੍ਹਾਂ ਨੂੰ ਮੇਜਰ ਇੰਜਰਡ ਕਹਿ ਸਕਦੇ ਹਾਂ ਆਪਾਂ।
ਇੱਕ ਬੱਚੀ ਸੀ। ਅੱਛਾ, ਪਤਾ ਲੱਗ ਸਕਿਆ ਇਹ ਲੋਕ ਕਿੱਥੋਂ ਦੇ ਨੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ?
ਇੱਕ ਬੱਚਾ ਸੀ ਉਹਦੇ 'ਚ, ਬੱਚੇ ਦੀ ਲੱਤ ਟੁੱਟ। ਦੇਖੋ ਸਰ, ਇਹ ਜਿਹੜੀ ਕਾਰਾਂ ਦੀ ਦਿੱਕਤ ਹੋਈ ਆ, ਉਹਨਾਂ 'ਚ ਉਹ ਬਾਹਰੋਂ ਇੱਕ ਕਾਲ ਆਈ ਸੀ ਮੈਨੂੰ, ਪੱਕੀ ਲੋਕੇਸ਼ਨ ਨਹੀਂ ਉਹਨਾਂ ਦੀ ਕੀ ਸੀ, ਉਹ ਪੁੱਛ ਰਹੇ ਸੀ ਵੀ ਇਹ ਬੰਦੇ ਸਾਡੇ ਹੈਗੇ ਤੇ ਜਿਹੜੇ ਟੋਲ ਤੇ ਹੋਇਆਗਾ ਉਹ ਜੈਤੋ ਮੰਡੀ ਦੇ ਹੈਗੇ ਤੇ ਜਿਹੜੇ ਇੱਥੇ ਮਸ਼ਾਣੇ ਹੋਇਆ ਉਹਨਾਂ ਚੋਂ ਇੱਕ ਗੱਡੀ ਲੋਕਲ ਆ।
ਜਿਹੜਾ ਟੋਲ ਤੇ ਹੋਇਆ ਆਪਦੇ ਕੰਮਾਂ ਕਾਰਾਂ ਤੇ ਜਾ ਰਹੇ ਸੀ।
ਕੰਮਾਂ ਕਾਰਾਂ ਤੇ ਜਾ ਰਹੇ ਆ ਕੋਈ ਜਾਂ ਬਾਹਰ ਅੰਦਰ ਜਾ ਰਹੇ ਸੀ, ਜਿਵੇਂ ਵੀ ਸੀ। ਤਾਂ ਜੋ ਵੀ ਹੋਇਆ ਸਰ, ਬਹੁਤ ਮਾੜਾ ਹੋਇਆਗਾ।
7 ਤੋਂ 8 ਲੋਕ ਜ਼ਖਮੀ ਨੇ ਤਿੰਨ ਹਾਦਸਿਆਂ ਦੇ ਵਿੱਚ।
7 ਤੋਂ 8 ਲੋਕ ਜ਼ਖਮੀ।
ਅੱਛਾ, ਕਿੰਨੇ ਕਿੰਨੇ ਅੰਤਰਾਲ ਦੇ ਵਿੱਚ ਜਿਹੜੇ ਹਾਦਸੇ ਰਿਪੋਰਟ ਹੋਏ?
ਸਰ, ਇਹ ਮੰਨ ਕੇ ਚੱਲੀਏ ਆਪਾਂ ਲਾਸਟ 15 ਤੋਂ 20 ਮਿੰਟ, ਇਹ ਮੋਟਾ ਜਿਹਾ ਆਈਡੀਆ, ਕਿਉਂਕਿ ਉੱਥੇ ਜਦੋਂ ਹਾਦਸਾ ਹੋਇਆਗਾ ਹੋ ਸਕਦਾ ਘੱਟ ਸਮੇਂ 'ਚ ਹੋਇਆ ਹੋਵੇ।
15-20 ਮਿੰਟ।
ਉਹਦੇ 'ਚ ਰੀਜਨ ਮੰਨ ਕੇ ਚਲੋ ਵੀ ਕੋਈ ਬੰਦਾ ਮੌਕੇ ਤੇ ਪਹੁੰਚੂ ਜਾਣਕਾਰ ਤਾਂ ਉਹ ਕਾਲ ਪਾਊਗਾ, ਇਹ ਤਾਂ ਹੈ ਨਹੀਂ ਵੀ ਹੁਣ ਸਾਰਾ ਹਾਦਸਾ ਕਾਲ ਪੈ ਗਈ। ਤਾਂ ਆਪਾਂ ਆਈਡੀਆ ਲਾ ਸਕਦੇ ਹਾਂਗੇ ਇੱਕ ਮੋਟਾ ਜਿਹਾ ਕਿ 15 ਤੋਂ 20 ਮਿੰਟਾਂ ਦੇ ਵਿੱਚ ਵਿੱਚ ਜੋ ਗੈਪ ਤੇ ਐਕਸੀਡੈਂਟ ਹੋਏ ਹੈਗੇ।
ਫਿਲਹਾਲ ਤੁਸੀਂ ਸਾਰਿਆਂ ਨੂੰ ਹਸਪੀਟਲ ਦਾਖਲ ਕਰਵਾ ਦਿੱਤਾ।
ਹਾਂਜੀ, ਫਿਲਹਾਲ ਹਸਪੀਟਲ ਕਰਵਾ।
ਸੋ ਬਿਲਕੁਲ ਇਹ ਸੰਗਤ ਸਹਾਰਾ ਦੇ ਵਰਕਰ ਨੇ ਤਿੰਨੋਂ ਤੇ ਇਹ ਗੱਡੀਆਂ ਨੇ। ਤੁਸੀਂ ਦੇਖੋ, ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਐਕਸੀਡੈਂਟ ਚੱਕਦੇ ਹੋਏ ਖੁਦ ਦਾ ਵੀ ਜਿਹੜਾ ਨੁਕਸਾਨ ਹੋਇਆ ਹੈ। ਤੁਸੀਂ ਦੇਖੋ, ਇਹ ਐਂਬੂਲੈਂਸ ਹੈ ਇਹ ਤੇ ਇਹ ਜਿਹੜਾ ਟਾਇਰ ਹੈ ਇਹ ਸ਼ਾਇਦ ਸਰਦੀ ਦੇ ਵਿੱਚ ਜਿਹੜਾ ਤੇਜ਼ ਸਪੀਡ ਹੋਣ ਦੇ ਕਾਰਨ ਨੁਕਸਾਨਿਆ ਗਿਆ, ਫਟ ਗਿਆ ਸੀ, ਪਰ ਕਿਸੇ ਤਰ੍ਹਾਂ ਦਾ ਕੋਈ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੇ ਨਵਾਂ ਜਿਹੜਾ ਟਾਇਰ ਇਹ ਦੱਸ ਰਹੇ ਨੇ। ਹਾਂਜੀ।
ਸਰ, ਇਹ ਸਰਦੀ ਦੇ ਕਾਰਨ ਆਪਾਂ ਇਹ ਨਹੀਂ ਕਹਿ ਸਕਦੇ ਵੀ ਸੁੱਕਿਆ ਟਾਇਰ ਸੀ ਤਾਂ ਪਾਟ ਗਿਆ। ਟਾਇਰ ਪਵਾਇਆ ਨੂੰ ਥੋੜਾ ਟਾਈਮ ਹੀ ਹੋਇਆ, ਬਿਲਕੁਲ ਨਵਾਂ ਟਾਇਰ ਸੀ ਇਹ, ਉਹ ਟਾਇਰ ਪਾਟਿਆ ਗਿਆ ਕਿਉਂਕਿ ਐਮਰਜੈਂਸੀ ਦੇ ਵਿੱਚ।
ਕਿੰਨਾ ਕੁ ਨੁਕਸਾਨ ਜਿਹੜਾ
ਨੁਕਸਾਨ ਤਾਂ ਸਰ ਟਾਇਰ ਪਾਟ ਕੇ ਹੁਣ ਟਾਇਰ ਬਦਲਾਉਣਾ ਪਊਗਾ ਜੀ ਆਪਾਂ ਨੂੰ।
ਆਈਡੀਆ
ਆਈਡੀਆ ਮੰਨ ਕੇ 4 ਤੋਂ 5 ਹਜ਼ਾਰ ਦਾ ਨੁਕਸਾਨ ਜਿਵੇਂ ਕਹਿ ਦਈਏ ਆਪਾਂ ਟਾਇਰ ਦਾ ਹੋ ਗਿਆ ਜੀ।
4-5 ਹਜ਼ਾਰ ਦਾ। ਤਾਂ ਬਿਲਕੁਲ ਇਹ ਸੰਸਥਾ ਵਾਲੇ ਜਿਹੜੇ ਲੋਕ ਹੁੰਦੇ ਨੇ, ਨਿਸਵਾਰਥ ਹੋ ਕੇ ਜਿਹੜੀ ਸੇਵਾ ਉਹ ਕਰਦੇ ਨੇ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੂੰ ਆਪਣੇ ਪੱਖ ਤੱਕ ਮਤਲਬ ਨਹੀਂ ਹੁੰਦਾ, ਸਿਰਫ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਜਾਵੇ ਤੇ ਉਹਨਾਂ ਦੀ ਜਾਨ ਬਚਾਈ ਜਾਵੇ, ਇਸ ਤਰ੍ਹਾਂ ਦੀ ਜਿਹੜੀ ਸੋਚ ਇਹਨਾਂ ਲੋਕਾਂ ਦੀ ਹੁੰਦੀ ਹੈ। ਸੋ ਇਹ ਤਮਾਮ ਐਂਬੂਲੈਂਸਾਂ ਨੇ ਜਿਹੜੀਆਂ ਇੱਥੇ ਖੜੀਆਂ ਨੇ ਤੇ ਰੂਰਲ ਏਰੀਏ ਦੇ ਵਿੱਚ ਇਹ ਐਂਬੂਲੈਂਸਾਂ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਬਚਾਉਂਦੀਆਂ ਨੇ। ਸੋ ਅੱਜ ਵੀ ਜਿਹੜਾ ਜਾਨ ਬਚਾਉਂਦੇ ਹੋਏ ਇਹਨਾਂ ਦੇ ਵੱਲੋਂ 7 ਤੋਂ 8 ਲੋਕ ਜਿਹੜੇ ਨੇ ਉਹ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਏ ਗਏ ਨੇ। ਤੇ ਫਿਲਹਾਲ ਦੀ ਗੱਲ ਕਰੀਏ ਤਾਂ ਕਾਫੀ ਜਿਹੜਾ ਸਰਾਹਨਾ ਕਰਨੀ ਬਣਦੀ ਇਹਨਾਂ ਲੋਕਾਂ ਦੀ, ਜਿਹੜੇ ਨੇ ਕਿ ਕੀਮਤੀ ਜਾਨਾਂ ਬਚਾਉਂਦੇ ਨੇ ਤੇ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਮਦਦ ਕਰਦੇ ਨੇ। ਸੋ ਅੱਜ ਤਿੰਨ ਹਾਦਸੇ ਜਿਹੜੇ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਦੇ ਉੱਪਰ ਤਿੰਨ ਹਾਦਸੇ ਜਿਹੜੇ ਉਹ ਰਿਪੋਰਟ ਹੋਏ ਨੇ ਸੰਘਣੀ ਧੁੰਦ ਦੇ ਕਾਰਨ, ਤੇ ਧੁੰਦ ਅੱਜ ਪਹਿਲੀ ਧੁੰਦ ਹੀ ਪਈ ਹੈ, ਉਸ ਧੁੰਦ ਦੇ ਵਿੱਚ ਜਿਹੜੇ ਇਹ ਹਾਦਸੇ ਹੋਏ ਨੇ ਤੇ 7 ਤੋਂ 8 ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਹੈ ਤੇ ਫਿਲਹਾਲ ਜਿਹੜੇ ਸਭ ਨੂੰ ਹਸਪਤਾਲਾਂ, ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਿਹੜਾ ਉਹ ਦਾਖਲ ਕਰਵਾਇਆ ਗਿਆ ਤੇ ਕਿਸੇ ਤਰ੍ਹਾਂ ਦੀ ਜਿਹੜੀ ਜਾਨੀ ਨੁਕਸਾਨ ਫਿਲਹਾਲ ਨਹੀਂ ਹੋਇਆ, ਪਰ ਮਾਲੀ ਨੁਕਸਾਨ ਦੀ ਗੱਲ ਕਰੀਏ, ਕੀਮਤੀ ਜਾਨਾਂ ਦਾ ਜਿਹੜਾ ਨੁਕਸਾਨ ਉਹ ਜ਼ਰੂਰ ਹੋਇਆ। ਸੋ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਤੇ ਗੱਲਬਾਤ ਵੀ ਕੀਤੀ ਆਪਾਂ ਸਹਾਰਾ ਸੰਸਥਾ ਦੇ ਵਰਕਰਾਂ ਨਾਲ ਕਿ ਕਿਸ ਤਰ੍ਹਾਂ ਇਹ ਸਾਰੇ ਹਾਦਸੇ ਹੋਏ ਤੇ ਕਿੱਥੇ ਹੋਏ ਤੇ ਕਿੰਨੀ ਕਿੰਨੀ ਦੇਰ ਦੇ ਵਿੱਚ ਹੋਏ। ਸੋ ਅਪੀਲ ਹੈ ਕਿ ਠੰਡ ਦਾ ਮੌਸਮ ਆ ਗਿਆ ਤੇ ਤੁਸੀਂ ਧੁੰਦ ਦੇ ਵਿੱਚ ਡਰਾਈਵਿੰਗ ਕਰਦੇ ਹੋਏ ਜਿਹੜਾ ਸਾਵਧਾਨੀ ਨਾਲ ਡਰਾਈਵ ਕਰੋ ਤਾਂ ਜੋ ਕਿਸੇ ਤਰ੍ਹਾਂ ਦੇ ਹਾਦਸੇ ਤੋਂ ਬਚਾਅ ਕੀਤਾ ਜਾ ਸਕੇ।
ਕੰਮ ਵੱਧ ਨਿਕਲੀ ਜਾਂਦਾ, ਲੋਕਾਂ ਨੂੰ ਪਤਾ ਨਹੀਂ ਮੇਰੇ ਤੋਂ ਮੇਰੇ ਇਕੱਲੇ ਦੀ ਉਹ ਹਿਸਾਬ ਨਾਲ ਮੈਨੂੰ ਕਹਿਣ।